ਰਾਤੋਂ ਰਾਤ, ਰਾਤੋਂ ਰਾਤ ਵਾਇਰਲ ਹੋਣਗੀਆਂ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਇਹਦੇ ਵਿੱਚ ਨਾ ਤਾਂ ਤੁਹਾਡਾ ਫੇਸ ਆਇਆ ਹੈਗਾ, ਨਾ ਤੁਹਾਡੀ ਵੌਇਸ ਆਈ ਹੈਗੀ। ਤੁਸੀਂ ਸਿਰਫ ਕੀ ਕੀਤਾ, ਤੁਹਾਡੀ ਮਿਹਨਤ ਆ ਜਿਹੜੀ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਤੁਸੀਂ ਥੰਬਨੇਲ ਕਿਵੇਂ ਬਣਾਉਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਅਪ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਹਾਨੂੰ ਮੈਂ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜਿਹੜਾ ਅੱਜ ਦਾ ਜਿਹੜਾ ਕੰਟੈਂਟ ਆ ਸਾਡਾ, ਉਹ ਹੈਗਾ ਜੀ ਜਿਹੜੇ ਬੱਚੇ ਨੇ ਨਾ, ਬੱਚੇ ਵਾਲੇ ਤੁਸੀਂ ਦੇਖਣੇ ਹਿੰਦੀ ਪੋਇਮਾਂ ਨੇ ਜਿਹੜੀਆਂ ਜਾਂ ਫਿਰ ਅੰਗਰੇਜ਼ੀ ਦੀਆਂ ਪੋਇਮਾਂ ਨੇ, ਉਹ ਜਿਹੜੇ ਬੱਚੇ ਨੇ ਉਹ ਛੋਟੇ ਛੋਟੇ ਬਹੁਤ ਜ਼ਿਆਦਾ ਦੇਖਦੇ ਨੇ। ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਦੇਖ ਲਓ ਹਨਾ, ਵੀ ਉਹ ਸਾਰਾ ਦਿਨ ਫੋਨ ਤੇ ਉੱਤੇ ਹੀ ਲੱਗੇ ਰਹਿੰਦੇ ਤੇ ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ ਤੇ ਸਾਰਿਆਂ ਨਾਲੋਂ ਵੱਧ ਕਮਾਈ ਹੈ ਜਿਹੜੀ ਉਹ ਚੈਨਲਾਂ ਤੋਂ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਬੱਚੇ ਨੇ ਵੀਡੀਓ ਜ਼ਿਆਦਾ ਦੇਖਦੇ ਨੇ ਤੇ ਮਿਲੀਅਨ ਦੇ ਵਿੱਚ ਉਹਦੇ ਵਿੱਚ ਵਿਊ ਆਉਂਦੇ ਨੇ। ਉਹ ਵੀਡੀਓ ਨੂੰ ਤੁਸੀਂ ਕਿਵੇਂ ਬਣਾਉਣਾ ਵਾ, ਸਿਰਫ ਤੁਸੀਂ ਆਪਣੇ ਇੱਕ ਮੋਬਾਈਲ ਫੋਨ, ਸਿਰਫ ਐਂਡਰੋਇਡ ਫੋਨ ਤੋਂ ਹੀ ਤੁਸੀਂ ਬਣਾਉਣਾ ਵਾ ਉਹਨੂੰ, ਤੇ ਤੁਸੀਂ ਉਹਨੂੰ ਕਿਵੇਂ ਬਣਾਉਣਾ ਪ੍ਰੋਪਰਲੀ ਸਹੀ ਤਰੀਕੇ ਨਾਲ ਤੇ ਵੀਡੀਓ ਕਿੱਥੋਂ ਲੈ ਕੇ ਆਉਣੀਆਂ ਨੇ, ਸਿਰਫ ਆਪਾਂ ਵੀਡੀਓ ਕਾਪੀ ਕਰਨੀ ਆ ਤੇ ਆਪਾਂ ਥੋੜ੍ਹੀ ਉਹਦੀ ਐਡੀਟਿੰਗ ਕਰਨੀ ਆ ਕਿਵੇਂ, ਸਾਰੀ ਮੈਂ ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸੂਗਾ। ਤੁਸੀਂ ਪੋਇਮ ਵਗੈਰਾ ਕਿੱਥੋਂ ਲੈ ਕੇ ਆਉਣੀ ਆ। ਪਹਿਲਾਂ ਸਿੰਪਲ ਦੇ ਤੌਰ 'ਤੇ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਵਾਂ। ਸਭ ਤੋਂ ਪਹਿਲਾਂ ਆਪਾਂ ਨਾ YouTube ਦੇ ਉੱਤੇ ਸਰਚ ਕਰਦੇ ਆ ਵੀ ਕਿਡਸ ਐਨੀਮਲ ਵੀਡੀਓ, ਤੁਸੀਂ ਉਹ ਦੇਖਿਓ ਉਹਦੇ 'ਤੇ ਕਿੰਨੇ ਵਿਊ ਆਉਂਦੇ ਨੇ। ਆਓ ਜੀ ਆਪਾਂ ਚੱਲਦੇ ਕੰਪਿਊਟਰ ਸਕਰੀਨ ਦੇ ਉੱਤੇ ਜੀ। ਤੁਸੀਂ ਆਹ ਦੇਖੋ, ਮੈਂ ਇੱਥੇ ਲਿਖਿਆ YouTube ਤੇ ਕਿਡਸ ਐਨੀਮਲ ਵੀਡੀਓ, ਤੁਸੀਂ ਆਹ ਦੇਖੋ ਕਿੰਨੇ ਇਹਦੇ ਵਿਊ ਆਏ ਹੋਏ ਨੇ। ਆਹ ਦੇਖੋ, ਇੱਕ ਸਾਲ ਦੇ ਵਿੱਚ 58 ਮਿਲੀਅਨ, 8 ਮਹੀਨੇ ਦੇ ਵਿੱਚ ਇਹਦੇ 320 ਮਿਲੀਅਨ, ਸਿਰਫ 8 ਮਹੀਨੇ ਦੇ ਵਿੱਚ, ਠੀਕ ਆ। ਤੁਸੀਂ ਆਹ ਦੇਖ ਲਓ, ਬਹੁਤ ਸਾਰੇ ਇੱਦਾਂ ਦੇ ਇਹਨਾਂ ਦੇ ਬੱਚਿਆਂ ਦੇ ਵਿਊ ਜਿਹੜੇ ਬਹੁਤ ਜ਼ਿਆਦਾ ਆਏ ਹੋਏ ਆ। ਹੁਣ ਮੈਂ ਵੀ ਤੁਹਾਨੂੰ ਦਿਖਾਉਣਾ ਵਾ, ਇੱਕ ਮੈਂ ਨਾ ਇੱਕ ਬੱਚੇ ਦੇ ਕਾਰਟੂਨ ਵਾਲੀ ਵੀਡੀਓ ਬਣਾਈ ਆ ਵੀ ਉਹਦੇ ਵਿੱਚ ਪੋਇਮ ਕਿਵੇਂ ਤੁਸੀਂ ਪੋਇਮ ਮਤਲਬ ਵੀ ਰਿਕਾਰਡ ਕਰਕੇ ਕਿਵੇਂ ਤੁਸੀਂ ਮਤਲਬ ਵੀ ਉਹਨਾਂ ਦੀ ਵੀਡੀਓ ਬਣਾਉਣੀ ਆ, ਉਹ ਪ੍ਰੋਪਰਲੀ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਇਸ ਵੀਡੀਓ ਦੇ ਵਿੱਚ ਦੱਸਦਾ ਰਹੂੰਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਹੁਣ ਮੈਂ ਤੁਹਾਨੂੰ ਆਪਣੇ ਨਾਲ ਸੈਂਪਲ ਦਿਖਾਉਣਾ ਵਾ ਜਿਹੜਾ ਮੈਂ ਬਣਾਇਆ ਵਾ। ਆਹ ਮੈਂ ਦਿਖਾ ਦਿੰਦਾ ਸੈਂਪਲ ਜਿਹੜਾ ਮੈਂ ਬਣਾਇਆ ਵਾ। ਆਹ ਦੇਖੋ, ਮੈਂ ਲਿਖਿਆ ਜੰਗਲ ਹੈ ਬੜਾ ਮਜ਼ੇਦਾਰ। ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ, ਤੁਸੀਂ ਨਾ ਇੱਕ ਵਾਰੀ ਦੇਖੋ ਇਹਨੂੰ, ਦੇਖੋ।
जंगल है बड़ा मजेदार, रहते हैं जानवर यहाँ प्यारे प्यार। शेर दहाड़।
ਸੋ ਇੱਦਾਂ ਦਾ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੋਂ, ਤੇ ਇਹਦੇ ਤੇ ਕੋਈ ਕਾਪੀਰਾਈਟ ਸਟ੍ਰਾਈਕ ਨਹੀਂ ਹੈਗਾ ਤੇ ਤੁਸੀਂ ਇਹਦੇ ਤੋਂ ਇਨਕਮ ਕਰਨੀ ਬਹੁਤ ਹੀ ਵਧੀਆ ਤੁਸੀਂ ਸ਼ੁਰੂ ਕਰ ਦੋਗੇ। ਸਾਰਾ ਕੰਮ ਤੁਸੀਂ ਆਪਣੇ ਸਿਰਫ ਮੋਬਾਈਲ ਫੋਨ ਤੇ ਹੀ ਕਰਨਾ ਵਾ। ਕਿੱਥੋਂ ਤੁਸੀਂ ਪੋਇਮ ਲੈ ਕੇ ਆਉਣੀ ਹੈ, ਕਿੱਥੋਂ ਤੁਸੀਂ ਵੀਡੀਓ ਚੱਕਣੀ ਹੈ, ਸਾਰਾ ਕੁਝ ਤੁਹਾਨੂੰ A to Z ਤੁਹਾਨੂੰ ਸਿਖਾਊਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਜੇ ਤੁਹਾਨੂੰ ਸਮਝ ਨਹੀਂ ਲੱਗੂਗੀ ਇਸ ਵੀਡੀਓ ਨੂੰ ਫਿਰ ਬਾਰ-ਬਾਰ ਕਰਕੇ ਦੇਖਿਓ, ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੇਗੀ। ਹੁਣ ਆਪਾਂ ਚੱਲਦੇ ਹਾਂ ਕੰਪਿਊਟਰ ਸਕਰੀਨ ਦੇ ਉੱਤੇ। ਮੈਂ ਤੁਹਾਨੂੰ ਦੱਸਦਾ, ਤੁਸੀਂ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਕੀ ਹੈ, ਉਹਦੇ ਵਾਸਤੇ ਸਾਨੂੰ ਚਾਹੀਦਾ ਵਾ ਇੱਕ ਪੋਇਮ ਚਾਹੀਦੀ ਹੈ ਸਾਨੂੰ। ਤੁਸੀਂ ਪੋਇਮ ਕਿੱਥੋਂ ਲੈ ਕੇ ਆਉਣੀ? ਦੇਖੋ, ਪੋਇਮ ਤੁਸੀਂ ਨਹੀਂ ਬੋਲਣੀ ਹੈਗੀ, ਪੋਇਮ ਵੀ ਆਪਾਂ ਉਹਦੇ ਉੱਤੋਂ ਹੀ ਲਵਾਂਗੇ। ਇਹਦੇ ਵਿੱਚ ਨਾ ਤੁਹਾਡਾ ਫੇਸ ਆਉਣਾ ਹੈਗਾ, ਨਾ ਇਹਦੇ ਵਿੱਚ ਤੁਹਾਡੀ ਵੋਇਸ ਆਉਣੀ ਹੈਗੀ, ਕੁਛ ਵੀ ਨਹੀਂ ਕਰਨਾ ਹੈਗਾ, ਬਸ ਸਿਰਫ ਤੁਸੀਂ ਇੱਦਾਂ ਦਾ ਕੰਟੈਂਟ ਬਣਾਈ ਜਾਣਾ। ਹੁਣ ਆਪਾਂ ਚੱਲਦੇ ਕੰਪਿਊਟਰ ਸਕਰੀਨ ਦੇ ਉੱਤੇ।
ਤੁਸੀਂ ਦੇਖੋ, ਸਭ ਤੋਂ ਪਹਿਲਾਂ ਗੂਗਲ ਦੇ ਵਿੱਚ ਜਾਣਾ, ਕ੍ਰੋਮ ਦੇ ਵਿੱਚ ਜਾਣਾ ਵਾ। ਕ੍ਰੋਮ ਦੇ ਵਿੱਚ ਜਾ ਕੇ ਨਾ ਤੁਸੀਂ ਇੱਥੇ ਲਿਖਣਾ ਵਾ ਬਾਰਡ, BARD, bard.com, ਉਹ ਆ ਗਿਆ ਉੱਪਰ, ਤੁਸੀਂ ਇਹਨੂੰ ਸਰਚ ਕਰ ਦੇਣਾ ਜੀ। ਜਦੋਂ ਤੁਸੀਂ ਇਹਨੂੰ ਸਰਚ ਕਰੋਗੇ ਤਾਂ ਆਟੋਮੈਟਿਕਲੀ ਇੱਥੇ ਆਏਗਾ। ਤੁਸੀਂ ਆਹ ਦੇਖੋ, ਇੱਦਾਂ ਤੁਹਾਨੂੰ ਇੰਟਰਫੇਸ ਆਊਗਾ। ਤੁਸੀਂ ਆਪਣੇ ਫੋਨ ਤੋਂ ਵੀ ਸੇਮ ਇਸੀ ਤਰ੍ਹਾਂ ਕਰਨਾ ਵਾ। ਹੁਣ ਆਪਾਂ ਗੱਲ ਕਰਦੇ, ਇੱਥੇ ਲਿਖਦਾ ਮੈਂ kids jungle animal poem in Hindi, in Hindi. ਤੁਸੀਂ ਹਿੰਦੀ ਦੇ ਵਿੱਚ ਕਰਨੀ ਹੈ ਹਿੰਦੀ, ਅਗਰ ਅੰਗਰੇਜ਼ੀ ਚਾਹੀਦਾ ਤਾਂ ਅੰਗਰੇਜ਼ੀ ਕਰਕੇ ਤੁਸੀਂ ਸਰਚ ਕਰ ਦੇਣੀ ਹੈ ਇੱਦਾਂ। ਇਹ ਥੋੜ੍ਹੀ ਦੇਰ ਤੱਕ ਵੇਟ ਕਰੇਗਾ ਤੇ ਤੁਹਾਨੂੰ ਇਹ ਆਟੋਮੈਟਿਕ ਤੁਹਾਨੂੰ ਜਿਹੜੀ ਇੱਕ ਪੋਇਮ ਆ ਤੁਹਾਨੂੰ ਉਹ ਤਿਆਰ ਕਰਕੇ ਦੇ ਦੇਗਾ। ਆਹ ਦੇਖੋ, ਇਹ ਚੱਲਿਆ ਜੰਗਲ ਮੇ ਛੁਪ ਸਕੇ ਪੇੜ ਪਰ ਝੂਲੇ, ਹੈ ਨਾ, ਜਾਨਵਰੋਂ ਕਾ ਇਹ ਡੇਰਾ। ਤੁਸੀਂ ਇਹ ਜਿਹੜਾ ਹਿੰਦੀ ਦੇ ਵਿੱਚ ਹੈ ਨਾ ਕੱਲਾ, ਤੁਸੀਂ ਹਿੰਦੀ ਵਾਲਾ ਹੀ ਕਾਪੀ ਕਰ ਲੈਣਾ। ਹਿੰਦੀ ਵਾਲਾ ਕਿਵੇਂ ਕਾਪੀ ਕਰਨਾ? ਤੁਸੀਂ ਇਹਨੂੰ ਕੱਲੀ ਕੱਲੀ ਚੀਜ਼ ਨੂੰ ਕਾਪੀ ਕਰਕੇ ਨਾ ਤੁਸੀਂ WhatsApp ਦੇ ਉੱਤੇ ਰੱਖੀ ਜਾਣਾ ਚੱਕ ਚੱਕ ਕੇ। ਜਿਵੇਂ ਤੁਸੀਂ ਆਹ ਦੇਖੋ WhatsApp ਮੈਂ ਤੁਹਾਨੂੰ ਕਰ ਦਿੰਦਾ, ਜਿਵੇਂ ਨਾ ਮੇਰਾ WhatsApp ਵੀ ਓਪਨ ਹੋਇਆ, ਮੈਂ ਇਹਨੂੰ ਕਾਪੀ ਕਰਦਾ ਇਹਨੂੰ, ਇਹ ਚੀਜ਼ ਨੂੰ ਹਿੰਦੀ ਵਾਲੇ ਨੂੰ, ਤੇ ਇਹ ਮੇਰਾ ਇੱਕ WhatsApp ਦਾ ਜਿਹੜਾ ਮੈਂ ਆਪਣੇ WhatsApp ਦੇ ਉੱਪਰ ਹੀ ਇਹਨੂੰ ਸੁੱਟ ਲੈਂਦਾ। ਮੈਂ ਇੱਥੇ ਕਰਾਂਗਾ, ਇਹਨੂੰ ਪੇਸਟ ਕਰ ਦਾਂਗਾ। ਹੁਣ ਇਹ ਜਿਹੜੀ ਦੂਜੀ ਆ, ਜਿਹੜੀ ਦੂਸਰੀ ਲਾਈਨ ਆ, ਮੈਂ ਇਹਨੂੰ ਹਿੰਦੀ, ਆਪਾਂ ਸਿਰਫ ਹਿੰਦੀ ਵਾਲੀ ਨੂੰ ਹੀ ਚੱਕਣਾ, ਇਹਨੂੰ ਕਾਪੀ ਕਰਾਂਗਾ, WhatsApp 'ਤੇ ਜਾਵਾਂਗਾ, ਥੋੜ੍ਹਾ ਜਿਹਾ ਅੱਗੇ ਕਰਕੇ ਇਹਨੂੰ ਪੇਸਟ ਕਰਾਂਗੇ। ਯਾਨੀ ਕਿ ਇਸੀ ਤਰ੍ਹਾਂ ਦਾ ਮੈਂ ਇੱਕ ਯਾਨੀ ਕਿ ਸਾਰੀ ਹਿੰਦੀ ਵਾਲੀ ਚੱਕ ਲਾਂਗਾ। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਹੁਣ ਇਹਨੂੰ ਵੋਇਸ ਦੇਣੀ ਆ। ਵੋਇਸ ਕਿਵੇਂ ਦੇਣੀ ਆ? ਤੁਸੀਂ ਜਾਣਾ ਫਿਰ Google Chrome ਨੂੰ ਖੋਲ੍ਹਣਾ, ਇੱਥੇ ਤੁਸੀਂ ਲਿਖਣਾ ਵਾ suno.ai, ਆ ਗਿਆ ਦੇਖੋ ਉੱਪਰ ਹੀ ਆ ਗਿਆ। ਤੁਸੀਂ ਇਹਦੇ 'ਤੇ ਕਲਿੱਕ ਕਰ ਦੇਣਾ, suno.ai 'ਤੇ ਕਲਿੱਕ ਕਰ ਦੇਣਾ। ਇਹਦੇ ਵਿੱਚ ਤੁਸੀਂ ਆਪਣੇ ਮਿਊਜ਼ਿਕ ਬਣਾ ਸਕਦੇ ਹੋ ਉਹ ਚੀਜ਼ਾਂ ਦਾ, ਠੀਕ ਆ। ਹੁਣ ਮੈਂ ਤੁਹਾਨੂੰ ਸਿੰਪਲ ਦੇ ਤੌਰ 'ਤੇ ਦਿਖਾਉਂਦਾ ਵਾਂ। ਹੁਣ ਦੇਖੋ ਆ ਗਿਆ, ਇੱਥੇ ਲਿਖਿਆ ਮੇਕ ਏ Song, ਤੁਸੀਂ ਮੇਕ ਏ Song 'ਤੇ ਕਲਿੱਕ ਕਰ ਦੇਣਾ ਜੀ। ਮੇਕ ਏ Song 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੁਹਾਨੂੰ ਇਹਦਾ ਇੰਟਰਫੇਸ ਕੁਛ ਇੱਦਾਂ ਦਾ ਦਿਖਣ ਨੂੰ ਆਊਗਾ। ਆਹ ਦੇਖੋ ਇੱਥੇ ਲਿਖਿਆ ਤਿੰਨ ਚੀਜ਼ਾਂ ਦਿੱਤੀਆਂ ਨੇ ਤੇ ਐਕਸਪਲੋਰ, ਕ੍ਰੀਏਟ, ਲਾਇਬ੍ਰੇਰੀ। ਤੁਸੀਂ ਕੀ ਕਰਨਾ, ਕ੍ਰੀਏਟ 'ਤੇ ਕਲਿੱਕ ਕਰ ਦੇਣਾ ਜੀ। ਕ੍ਰੀਏਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵੀ ਜਿਹੜਾ ਤੁਸੀਂ ਸਟਾਰਟਿੰਗ ਦੇ ਵਿੱਚ ਤੁਸੀਂ ਲਾਈਨਾਂ ਤੁਸੀਂ ਕਾਪੀ ਕੀਤੀਆਂ ਸੀ, ਤੁਸੀਂ ਇੱਥੋਂ ਕਾਪੀ ਕਰਨੀ ਆ, ਉਹੀ ਸਾਰੀ ਪੋਇਮ ਹਿੰਦੀ ਦੀ ਪੋਇਮ ਕਾਪੀ ਕਰਨੀ ਆ ਤੇ ਇੱਥੇ ਜਾ ਕੇ ਤੁਸੀਂ suno.ai ਦੇ ਵਿੱਚ ਤੁਸੀਂ ਇੱਥੇ ਪੇਸਟ ਕਰ ਦੇਣੀ। ਪੇਸਟ ਕਰਨ ਤੋਂ ਬਾਅਦ ਤੁਸੀਂ ਇੱਥੇ ਕ੍ਰੀਏਟ ਲਿਖਿਆ, ਤੁਸੀਂ ਕ੍ਰੀਏਟ ਦੇ ਉੱਤੇ ਕਲਿੱਕ ਕਰ ਦੇਣਾ। ਹੁਣ ਉਹ ਜਿਹੜੀ ਮਿਊਜ਼ਿਕ ਆ ਤੁਹਾਨੂੰ ਇਹ ਬਣਾ ਕੇ ਦੇ ਦੇਗਾ ਦੋ ਤਰੀਕੇ ਨਾਲ, ਜਿਹੜਾ ਵੀ ਤੁਹਾਨੂੰ ਵਧੀਆ ਲੱਗੇਗਾ ਤੁਸੀਂ ਲੈ ਲੈਣਾ। ਇਹਦੇ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਆ, ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਠੀਕ ਆ, ਨਹੀਂ ਤਾਂ ਤੁਸੀਂ ਉਹ ਵੀਡੀਓ ਵੀ ਇੱਕ ਵਾਰੀ ਦੇਖ ਲਓ। ਹੁਣ ਦੇਖੋ ਇਹ ਬਣ ਗਿਆ ਚੀਜ਼। ਹੁਣ ਇਹ ਥੋੜ੍ਹਾ ਜਿਹਾ ਵੇਟ ਲਏਗਾ, ਤੁਹਾਡੇ ਨੈਟ 'ਤੇ ਡਿਪੈਂਡ ਕਰਦਾ। ਦੇਖੋ ਇਹਨੇ ਮੈਨੂੰ ਦੋ ਚੀਜ਼ਾਂ ਬਣਾ ਕੇ ਦੇ ਦਿੱਤੀਆਂ। ਹੁਣ ਮੈਂ ਇਹਨੂੰ ਪਲੇ ਕਰਕੇ ਦੇਖਦਾ, ਸੁਣਿਓ ਧਿਆਨ ਨਾਲ। ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਇਹ ਜੰਗਲ ਦਾ ਦੂਜੇ 'ਤੇ ਕਲਿੱਕ ਕਰ ਦਿਓ,
जंगल में दो चक्के पेड़ों पर झूले झूले।
ਠੀਕ ਆ। ਇਹ ਇਸ ਤਰ੍ਹਾਂ ਬਣਾ ਦੇਗਾ। ਤੁਸੀਂ ਕੀ ਕਰਨਾ, ਜਦੋਂ ਇਸ ਤਰ੍ਹਾਂ ਦੀ ਬਣ ਗਈ, 3 ਡੋਟ 'ਤੇ ਲਿਖਿਆ, ਤੁਸੀਂ ਇੱਥੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਡਾਊਨਲੋਡ ਦੀ ਆਪਸ਼ਨ ਆ ਇੱਥੇ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ ਜੀ ਇੱਥੋਂ। ਜਦੋਂ ਡਾਊਨਲੋਡ ਹੋ ਜਾਏਗੀ ਤੁਹਾਡੇ ਕੋਲ ਇਹ ਸੇਵ ਹੋ ਜਾਏਗੀ, ਠੀਕ ਆ। ਹੁਣ ਅਗਲਾ ਆ ਗਿਆ ਪੜਾਅ। ਦੇਖੋ ਇਹ ਚੀਜ਼ਾਂ ਮੈਂ ਆਲਰੇਡੀ ਬਣਾ ਕੇ ਮੈਂ ਰੱਖ ਲਈ। ਹੁਣ ਆਪਾਂ ਨੂੰ ਚਾਹੀਦੀਆਂ ਨੇ ਫੋਟੋਆਂ ਚਾਹੀਦੀਆਂ ਨੇ। ਆਪਾਂ ਨੂੰ ਫੋਟੋ ਕੀ ਕਰਨਾ, ਤੁਸੀਂ ਕੀ ਕਰਨਾ, ਫੋਟੋ ਦੇ ਵਾਸਤੇ ਇੱਕ Google Chrome next ਖੋਲ੍ਹਣਾ, ਉੱਤੇ ਤੁਸੀਂ ਲਿਖਣਾ Lexica, lexica.com ਖੋਲ੍ਹਣਾ ਤੇ ਤੁਸੀਂ ਇਹ ਦੇਖੋ ਆਹ ਲੈਕਸੀਕਾ ਜਿਹੜਾ ਪਹਿਲਾ ਆਪਸ਼ਨ ਆ ਗਿਆ, ਜਿਹੜੇ ਪਹਿਲੀ ਲੈਕਸੀਕਾ, ਇਹ ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇਹ ਤੁਹਾਡੇ ਕੋਲ ਸਾਹਮਣੇ ਕੋਈ ਇੱਦਾਂ ਦਾ ਇੰਟਰਫੇਸ ਆਊਗਾ। ਇੱਥੋਂ ਤੁਸੀਂ ਜਿੱਦਾਂ ਦੀ ਮਰਜ਼ੀ ਫੋਟੋ ਲੈ ਸਕਦੇ ਹੋ। ਤੁਸੀਂ ਇੱਥੇ ਕੀ ਲਿਖਣਾ ਵਾ, ਤੁਸੀਂ ਇੱਥੇ ਲਿਖਣਾ ਜੰਗਲ, ਜੰਗਲ ਐਨੀਮਲਸ ਐ ਲਿਖਣਾ, ਤੁਸੀਂ ਕਲਿੱਕ ਕਰ ਦਿਓ। ਇਹ ਤਾਂ ਜੰਗਲ ਐਨੀਮਲਸ ਵਾਲੀ ਤੁਹਾਨੂੰ ਬਹੁਤ ਸਾਰੀ ਵੀਡੀਓ ਦੇ ਦੂਗਾ। ਦੇਖੋ ਕਿੰਨੀਆਂ ਵੀਡੀਓ ਦੇ ਦਿੱਤੀ ਇਹਨਾਂ ਨੇ, ਜਿਹੜੀ ਵੀ ਤੁਹਾਨੂੰ ਚਾਹੀਦੀ ਹੈ। ਮੰਨ ਲਓ ਮੈਂ ਆਹ ਜਿਹੜੀ ਚੀਜ਼ ਆ ਮੈਂ ਇਹ ਡਾਊਨਲੋਡ ਕਰਨਾ, ਇਹ ਫੋਟੋਆਂ ਨੇ, ਆਹ ਚਾਰ ਪੰਜ ਫੋਟੋ ਦੇਗਾ, ਤੁਸੀਂ ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ। ਮੰਨ ਕੇ ਚਲੋ ਮੈਂ ਆਹ ਫੋਟੋ ਨੂੰ ਡਾਊਨਲੋਡ ਕਰਦਾ ਵਾਂ, ਮੈਂ ਇਹਨੂੰ ਇੱਥੇ ਕਾਪੀ ਕਰ ਲਾਂ, ਇੱਥੋਂ ਇੱਥੇ ਡਾਊਨਲੋਡ ਕਰਦਾ, ਡਾਊਨਲੋਡ ਕਰ ਲਿਆ। ਹੁਣ ਮੇਰੇ ਤੋਂ ਅਗਲੀ ਆਹ ਫੋਟੋ ਮੈਂ ਇਹਨੂੰ ਡਾਊਨਲੋਡ ਕਰਨਾ ਚਾਹੁੰਦਾ। ਤੁਸੀਂ ਇਸੀ ਤਰ੍ਹਾਂ ਨਾ ਤੁਸੀਂ ਘੱਟੋ ਘੱਟ 30-40 ਫੋਟੋ ਤੁਸੀਂ ਇੱਥੋਂ ਡਾਊਨਲੋਡ ਕਰ ਲੈਣੀਆਂ। ਹੁਣ ਦੇਖੋ ਆਪਾਂ ਫੋਟੋ ਵੀ ਡਾਊਨਲੋਡ ਕਰ ਲਈਆਂ, ਆਪਣਾ ਮਿਊਜ਼ਿਕ ਵੀ ਤੇਰੀ ਰੈਡੀ ਹੋ ਗਿਆ, ਹਨਾ, ਪੋਇਮ ਵੀ ਆਪਣੀ ਰੈਡੀ ਹੋ ਗਈ, ਆਪਣਾ ਇਹ ਵੀ ਆਪਣਾ ਫੋਟੋ ਵੀ ਆਪਾਂ ਡਾਊਨਲੋਡ ਕਰ ਲਈ। ਹੁਣ ਆਪਾਂ ਫੋਟੋ ਨੂੰ ਵੀਡੀਓ ਦੇ ਵਿੱਚ ਕਨਵਰਟ ਕਰਨਾ ਵਾ, ਵੀਡੀਓ ਨੂੰ ਕਿਵੇਂ ਵੀ ਕਨਵਰਟ ਕਰਨਾ ਤੁਸੀਂ ਉਹ ਵੀ ਦੇਖੋ। ਹੁਣ ਤੁਸੀਂ ਕਹਿਣਾ ਗੂਗਲ ਦਾ ਇੱਕ ਨਵਾਂ ਤੁਸੀਂ ਕ੍ਰੋਮ ਓਪਨ ਕਰਨਾ, ਉਹ ਕ੍ਰੋਮ ਓਪਨ ਤੋਂ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖਣਾ ਵਾ ਰਨਵੇ, RUN ਵੇ, ਆ ਗਿਆ ਉੱਪਰ ਹੀ ਆ ਗਿਆ runway.com ਆ ਗਿਆ। ਤੁਸੀਂ ਇੱਥੇ ਇਹਨੂੰ ਐਂਟਰ ਕਰ ਦੇਣਾ। ਐਂਟਰ ਕਰਨ ਤੋਂ ਬਾਅਦ ਇਹ ਥੋੜ੍ਹੀ ਦੇਰ ਤੱਕ ਤੁਸੀਂ ਵੇਟ ਕਰਨੀ ਹੈ, ਇਹਦੀ ਇੱਕ ਨਵੀਂ ਇੱਕ ਚੀਜ਼ ਓਪਨ ਹੋਏਗੀ ਸਾਈਟ, ਤੁਸੀਂ ਉਹਦੇ 'ਤੇ ਜਾ ਕੇ ਤੁਸੀਂ ਫੋਟੋ ਨੂੰ ਵੀਡੀਓ ਦੇ ਵਿੱਚ ਤੁਸੀਂ ਬੜੀ ਛੇਤੀ ਤੁਸੀਂ ਕਨਵਰਟ ਕਰ ਸਕਦੇ ਹੋ। ਦੇਖੋ ਇੱਦਾਂ ਦਾ ਕੁਛ ਇਹਦਾ ਇੰਟਰਫੇਸ ਦੇਖਣ ਨੂੰ ਮਿਲੇਗਾ। ਹੁਣ ਤੁਸੀਂ ਕੀ ਕਰਨਾ, ਜਿੱਥੇ ਆ ਡੱਬੇ ਜਿਹੇ ਦੇ ਵਿੱਚ ਲਿਖਿਆ ਵਾ drag and drop an image, ਤੁਸੀਂ ਕੀ ਕਰਨਾ ਬਸ ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਨਾ, ਜੋ ਤੁਸੀਂ ਫੋਟੋ ਜਾਂ ਵੀਡੀਓ ਡਾਊਨਲੋਡ ਕੀਤਾ ਸੀ ਉਹ ਇੱਥੇ ਮੰਗਿਆ, ਤੁਸੀਂ ਆਹ ਫੋਟੋ ਵੀਡੀਓ ਡਾਊਨਲੋਡ ਕੀਤੀ ਸੀ, ਤੁਸੀਂ ਇੱਥੇ ਕਲਿੱਕ ਕਰੋ, ਆਹ ਆ ਗਿਆ। ਜਦੋਂ ਇੱਥੇ ਆਏਗਾ ਥੋੜ੍ਹੀ ਦੇਰ ਤੱਕ ਇਹ ਪ੍ਰੋਸੈਸ ਲਏਗਾ। ਪ੍ਰੋਸੈਸ ਲੈਣ ਤੋਂ ਬਾਅਦ ਆਪਾਂ ਵੇਟ ਕਰਨੀ। ਦੇਖੋ ਆਪਾਂ ਫੋਟੋ ਪਾਈ ਸੀ ਇਹਦੇ ਵਿੱਚ, ਫੋਟੋ ਨੂੰ ਆਪਾਂ ਪਾਉਣ ਤੋਂ ਬਾਅਦ ਇਹ ਸਾਨੂੰ ਇੱਕ ਉਹ ਜਿਹੜੀ ਵੀਡੀਓ ਆ, ਵੀਡੀਓ ਸਾਨੂੰ ਉਹਦੀ ਫੋਟੋ ਦੀ ਬਣਾ ਕੇ ਦੇ ਦੇਗਾ, ਬਹੁਤ ਹੀ ਸੋਹਣੀ, ਉਹ 'ਤੇ ਕੋਈ ਕਾਪੀਰਾਈਟ ਨਹੀਂ ਆਏਗਾ, ਕੁਛ ਨਹੀਂ ਆਏਗਾ। ਇਹੋ ਜਿਹੀ ਵੀਡੀਓ ਨੂੰ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਹੁਣ ਦੇਖੋ ਇਹ ਰੈਡੀ ਬਣ ਕੇ ਹੋ ਗਿਆ। ਦੇਖੋ ਜੀ ਹੁਣ ਅੱਜ ਥੱਲੇ ਲਿਖਿਆ ਜਨਰੇਟ 4 ਸੈਕਿੰਡ ਦੀ, ਤੁਸੀਂ ਜਨਰੇਟ 'ਤੇ ਕਲਿੱਕ ਕਰ ਦੇਣਾ। ਇਹ 4 ਸੈਕਿੰਡ ਦੀ ਹੀ ਸਾਨੂੰ ਵੀਡੀਓ ਬਣਾ ਕੇ ਦਿੰਦਾ ਵਾ। ਇਸ ਕਰਕੇ ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਤੁਸੀਂ 30-35 ਵੀਡੀਓ ਤੁਸੀਂ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਜੰਗਲ ਦੀ ਤੁਸੀਂ ਡਾਊਨਲੋਡ ਕਰਕੇ ਰੱਖ ਲੈਣੀ ਆ। ਉਸ ਤੋਂ ਬਾਅਦ ਦੇਖੋ ਤੁਸੀਂ ਦੇਖ ਰਹੇ ਹੋ ਵੀ ਇਹ ਪ੍ਰੋਸੈਸ ਚੱਲਦਾ ਪਿਆ। ਇਹ ਪ੍ਰੋਸੈਸ 'ਚ ਹੋਣ ਤੋਂ ਬਾਅਦ ਇਹਨੂੰ ਇੱਕ ਵੀਡੀਓ ਬਣਾ ਕੇ ਦੇ ਦੇਗਾ ਬਹੁਤ ਹੀ ਜ਼ਿਆਦਾ ਸੋਹਣੀ। ਇੱਕ ਇੱਦਾਂ ਦੀ ਇੱਕ ਵੈਬਸਾਈਟ ਹੋਰ ਆ, ਉਹਦੇ ਵਾਸਤੇ ਨਾ ਮੈਂ ਇੱਕ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਲੈ ਕੇ ਆਊਂਗਾ। ਤੁਸੀਂ ਉਹ ਵੈਬਸਾਈਟ 'ਤੇ ਵੀ ਆਪਣੀ ਫੋਟੋ ਨੂੰ ਅਪਲੋਡ ਕਰਨਾ। ਅਪਲੋਡ ਜਦੋਂ ਤੁਸੀਂ ਫੋਟੋ ਨੂੰ ਕਰ ਦੋਗੇ, ਉਹ ਫੋਟੋ ਤੋਂ ਤੁਹਾਨੂੰ ਵੀਡੀਓ ਬਣਾ ਕੇ ਦੇ ਦੇਗਾ। ਉਹ ਵੀ ਬਹੁਤ ਵਧੀਆ ਵੈਬਸਾਈਟ ਆ, ਮੈਂ ਤੁਹਾਨੂੰ ਉਹਦੇ ਬਾਰੇ ਵੀ ਅਗਲੀ ਵੀਡੀਓ ਦੇ ਵਿੱਚ ਬਣਾਵਾਂਗਾ। ਅਗਰ ਤੁਸੀਂ ਉਹ ਵੈਬਸਾਈਟ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਲਿਖੋ, ਤਾਂ ਮੈਂ ਤੁਹਾਨੂੰ ਉਹ ਵੈਬਸਾਈਟ ਬਾਰੇ ਵੀ ਦੱਸ ਦਾਂਗਾ। ਆਹ ਦੇਖੋ ਇੱਦਾਂ ਰੈਡੀ ਹੁੰਦੀ ਪਈ ਆ, ਹਜੇ 48 ਸੈਕਿੰਡ ਦੀ ਹੋਈ ਆ ਹਜੇ। ਇਹਨੂੰ ਆਪਾਂ ਥੋੜ੍ਹੀ ਦੇਰ ਵੇਟ ਕਰਾਂਗੇ, ਕਿਉਂਕਿ ਇਹ ਤੁਹਾਡੇ ਨੈੱਟ 'ਤੇ ਡਿਪੈਂਡ ਕਰਦਾ, ਜਿੰਨਾ ਫਾਸਟ ਤੁਹਾਡਾ ਨੈੱਟ ਹੋਏਗਾ ਤੇ ਇਹ ਉਨੀ ਛੇਤੀ ਤੁਹਾਡਾ ਕੰਮ ਇਹ ਕਰ ਦੇਗਾ। ਵੱਧ ਤੋਂ ਵੱਧ ਜੇ ਆਪਾਂ ਮੰਨ ਕੇ ਚੱਲੀਏ 1-1.5 ਮਿੰਟ ਮਸਾਂ ਲੈਂਦਾ, ਮਸਾਂ ਹੀ ਮੰਨ ਕੇ ਚੱਲੋ। ਜਦੋਂ ਤੁਸੀਂ ਪ੍ਰੋਪਰਲੀ ਵੀਡੀਓ ਤਿਆਰ ਕਰਨੀ ਹੈ ਤਾਂ ਵੱਧ ਤੋਂ ਵੱਧ ਤੁਹਾਡੀ 20 ਮਿੰਟ ਦੀ, ਇੱਕ 5 ਮਿੰਟ ਦੀ ਤੁਸੀਂ ਵੀਡੀਓ ਬੜੇ ਵਧੀਆ ਤਰੀਕੇ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂ, ਇਹ ਜਦੋਂ ਇੱਕ ਰੈਡੀ ਹੋ ਗਿਆ ਤਾਂ ਤੁਹਾਨੂੰ ਮੈਂ ਕਰਕੇ ਦਿਖਾਊਂਗਾ। ਇਹਦੀ ਜਿਹੜੀ ਆਪਾਂ ਫੋਟੋ ਡਾਊਨਲੋਡ ਕੀਤੀ ਆ, ਦੇਖੋ ਹੁਣ ਉਹ ਫੋਟੋ ਬਣ ਕੇ ਰੈਡੀ ਹੋ ਗਈ ਹੈ ਨਾ। ਹੁਣ ਇਹ ਤੋਂ ਆਪਾਂ ਡਾਊਨਲੋਡ ਕਿਵੇਂ ਕਰਨਾ ਵਾ, ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਵਾ, ਉੱਪਰ ਜਿਹੜੇ ਕ੍ਰੈਡਿਟ ਨੇ ਨਾ 30 ਕ੍ਰੈਡਿਟ 13 ਮੈਨੂੰ ਕਾਰਡ ਦਿੱਤੇ ਹੋਏ ਨੇ ਇਹਨਾਂ ਨੇ ਮੈਨੂੰ। ਇਹ ਜੇ ਮੰਨ ਲਓ ਤੁਸੀਂ ਇੱਕ ਈਮੇਲ ਤੋਂ ਤੁਸੀਂ 100-200 ਕਾਰਡ ਹੀ ਤੁਸੀਂ ਫੋਟੋ ਨੂੰ ਜਨਰੇਟ ਕਰ ਸਕਦੇ ਹੋ। ਸੋ ਅਗਰ ਤੁਹਾਨੂੰ ਫੇਰ ਲੋੜ ਪੈਂਦੀ ਹੈ ਦੁਬਾਰਾ ਤਾਂ ਤੁਸੀਂ ਇੱਕ ਨਵੀਂ ਈਮੇਲ ID ਬਣਾ ਲਓ, ਉਹਦੇ ਵਿੱਚ ਲੌਗਇਨ ਕਰ ਲਓ, ਠੀਕ ਆ। ਆਹ ਦੇਖੋ ਆਹ ਆ ਗਿਆ। ਹੁਣ ਮੈਂ ਆਹ ਵੀਡੀਓ ਨੂੰ ਤੁਹਾਨੂੰ ਮੈਂ ਪਲੇ ਕਰਕੇ ਦਿਖਾਉਂਦਾ ਵਾ। ਦੇਖੋ ਇੱਥੋਂ ਪਲੇ ਕਰੂੰਗਾ, ਆਹ ਦੇਖੋ ਕਿੰਨੀ ਸੋਹਣੀ ਪਲੇ ਹੋ ਗਈ।
ਹੋ ਗਈ ਨਾ? ਦੇਖੋ ਕਿੰਨੀ ਸੋਹਣੀ ਵੀਡੀਓ ਪਲੇ ਹੋ ਗਈ ਆ। ਹੁਣ ਆਪਾਂ ਕੀ ਕਰਨਾ ਵਾ, ਇਹਨੂੰ ਇੱਥੋਂ ਡਾਊਨਲੋਡ ਕਰਨਾ। ਦੇਖੋ ਚਾਰ ਆਪਸ਼ਨ ਲਿਖੇ, ਇੱਕ ਆਹ ਦਿਲ ਜਿਹਾ ਦਿੱਤਾ ਹੋਇਆ ਵਾ, ਆਹ ਡਾਊਨਲੋਡ ਦਾ ਆਪਸ਼ਨ, ਆਪਾਂ ਇਹਨੂੰ ਇੱਥੇ ਡਾਊਨਲੋਡ ਤੇ ਕਲਿੱਕ ਕਰਾਂਗੇ ਜੀ। ਉਹ ਜਿਹੜੀ ਮੇਰੀ ਇਹ ਮੈਂ ਹੁਣ ਫੋਟੋ ਤੋਂ ਵੀਡੀਓ ਬਣਾਈ ਆ, ਇਸੇ ਤਰ੍ਹਾਂ ਤੁਸੀਂ ਆਪਣੀ ਇਹਨੂੰ ਡਾਊਨਲੋਡ ਕਰ ਲੈਣਾ। ਹੁਣ ਜਿਹੜੀ ਆਪਣੀ ਦੂਜੀ ਫੋਟੋ, ਜੇ ਤੁਸੀਂ ਦੂਜੀ ਨੂੰ ਕਰਨਾ ਵਾ, ਉਹ ਵੀ ਆਪਾਂ ਇੱਥੇ ਜਾਵਾਂਗੇ, ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜਿਹੜੀ ਆਹ ਵਾ ਫੋਟੋ, ਆਪਾਂ ਇੱਥੇ ਇਹਨੂੰ ਅਪਲੋਡ ਕਰਾਂਗੇ, ਉਹ ਫੋਟੋ ਵੀ ਇੱਥੇ ਬਣ ਜੇਗੀ। ਮੈਂ ਆਲਰੇਡੀ ਸਾਰੀਆਂ ਵੀਡੀਓ ਬਣਾ ਕੇ ਰੱਖੀਆਂ ਹੋਈਆਂ ਨੇ। ਹੁਣ ਤੁਸੀਂ ਕੀ ਕਰਨਾ ਵਾ, ਇਸ ਤੋਂ ਬਾਅਦ ਜਿਹੜਾ ਅਗਲਾ ਮੇਨ ਪੜਾਅ, ਦੇਖੋ ਆਪਾਂ ਵੌਇਸ ਆ ਜਿਹੜੀ ਆਪਣੀ, ਉਹ ਵੀ ਆਪਾਂ ਰੈਡੀ ਕਰ ਲਈ ਆ। ਵੌਇਸ ਰੈਡੀ ਕਰਨ ਤੋਂ ਬਾਅਦ ਜਿਹੜੀ ਆਪਣੀ ਜਿਹਨੂੰ ਆਪਾਂ ਪੋਇਮ ਕਹਿੰਦੇ, ਪੋਇਮ ਵੀ ਆਪਾਂ ਰੈਡੀ ਕਰ ਲਈ ਆ। ਪੋਇਮ ਤੁਸੀਂ ਹਿੰਦੀ 'ਚ ਵੀ ਕਰ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੀ ਕਰ ਸਕਦੇ ਹੋ, ਜਿਹੜੇ ਮਰਜ਼ੀ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਪੋਇਮ ਕਰਨ ਤੋਂ ਬਾਅਦ ਫਿਰ ਤੁਸੀਂ ਫੋਟੋ ਵੀ ਡਾਊਨਲੋਡ ਕਰ ਲਈ ਆ ਜੰਗਲਾਂ ਵਾਲੀ, ਕਾਰਟੂਨ ਵਾਲੀ, ਉਹ ਵੀ ਰੈਡੀ ਹੋ ਗਈ ਆ। ਉਸ ਤੋਂ ਬਾਅਦ ਹੁਣ ਆਪਾਂ ਕਰਨਾ ਮੇਨ ਆਪਾਂ ਪੜਾਅ, ਜਿਹੜੀ ਫੋਟੋ ਤੋਂ ਵੀਡੀਓ ਵੀ ਤੁਸੀਂ ਬਣਾ ਲਈ ਆ। ਹੁਣ ਆਪਾਂ ਕੀ ਕਰਨਾ, ਐਡੀਟਿੰਗ ਕਰਨੀ। ਤੁਸੀਂ VN video editor ਦੇ ਵਿੱਚ ਜਾਣਾ ਜੇ ਤੁਹਾਨੂੰ ਆਉਂਦਾ ਵਾ VN video editor, ਜੇ ਨਹੀਂ ਆਉਂਦਾ ਤਾਂ ਮੈਂ ਉਹਦੇ ਤੇ ਆਲਰੇਡੀ ਇੱਕ ਵੀਡੀਓ ਬਣਾ ਕੇ ਰੱਖੀ ਹੋਈ ਆ। ਹੁਣ ਆਪਾਂ ਕੀ ਕਰਦੇ ਹਾਂ, VN video editor ਦੇ ਵਿੱਚ ਤੁਸੀਂ ਜਾਓ, ਮੈਂ ਨਾ ਕੰਪਿਊਟਰ ਤੇ ਕਰਕੇ ਦਿਖਾ ਰਿਹਾ ਵਾਂ ਤੁਹਾਨੂੰ, ਮੈਂ ਦਿਖਾਉਣਾ। ਤੁਸੀਂ ਇੱਥੇ ਕਲਿੱਕ ਕਰੋਗੇ ਨਾ, ਤੁਹਾਨੂੰ ਮੈਂ ਦਿਖਾਉਣਾ। ਦੇਖੋ ਮੈਂ ਕਲਿੱਕ ਕੀਤਾ ਇੱਥੇ, ਠੀਕ ਹੈ ਜੀ। ਆਹ ਮੇਰਾ ਵੀਡੀਓ ਜਿਹੜਾ ਉਹ ਸੌਫਟਵੇਅਰ ਐਡੀਟਿੰਗ ਦਾ, ਉਹ ਖੁੱਲ੍ਹ ਗਿਆ। ਹੁਣ ਮੈਂ ਕੀ ਕਰਾਂਗਾ, ਜੋ ਜੋ ਮੈਂ ਡਾਊਨਲੋਡ ਕੀਤਾ ਸੀ ਉਹ ਸਾਰਾ ਮੈਂ ਇੱਥੇ ਲਿਆਵਾਂਗਾ। ਇੱਥੇ ਲਿਆਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਵਾਂ, ਇਹ ਮੈਂ ਆਪਣੀ ਗਿਆ ਗੈਲਰੀ ਦੇ ਵਿੱਚ ਗਿਆ ਜੀ, ਠੀਕ ਆ, ਡਾਊਨਲੋਡ ਆਪਸ਼ਨ ਤੇ ਆ ਗਿਆ ਜੀ। ਜਿਹੜੀ ਵੀ ਮੈਂ ਡਾਊਨਲੋਡ ਕੀਤੀ, ਦੇਖੋ ਇੱਕ ਆਹ ਵੀਡੀਓ ਮੈਂ ਸੀ ਜਿਹੜੀ ਮੈਂ ਡਾਊਨਲੋਡ ਕੀਤੀ ਸੀਗੀ ਹਨਾ, ਉਹ ਮੇਰੇ ਕੋਲ ਆ ਚੁੱਕੀ ਆ। ਜਿਹੜੀ ਸੀ ਮੈਂ ਇਹਨੂੰ ਚੱਕਾਂਗਾ, ਇਹਨੂੰ ਚੱਕ ਕੇ ਮੈਂ ਆਪਣੇ ਵੀਡੀਓ ਐਡੀਟਰ ਸੌਫਟ ਦੇ ਵਿੱਚ ਲੈ ਆਵਾਂਗਾ। ਦੇਖੋ ਇਹ ਆ ਚੁੱਕੀ ਹੈ ਜੀ। ਹੁਣ ਜਿਹੜਾ ਤੁਸੀਂ ਵੌਇਸ ਕੀਤੀ ਸੀ, ਤੁਸੀਂ ਵੌਇਸ ਵੀ ਇਸੀ ਤਰ੍ਹਾਂ ਤੁਸੀਂ ਲੈ ਆਉਣੀ ਆ। ਤੁਸੀਂ ਜਾਣਾ ਜਿੱਥੇ ਤੁਸੀਂ ਆਪਣੀ ਵੌਇਸ ਰੱਖੀ ਹੋਈ ਸੀਗੀ ਹਨਾ, ਉਹ ਤੁਸੀਂ ਆਪਣੀ ਚੱਕ ਕੇ ਇੱਥੇ ਲੈ ਆਉਣੀ ਹੈ। ਮੇਰੇ ਕੋਲ ਆ ਪਈ ਹੈ ਜੰਗਲ ਮੇ ਧਮਾਲ, ਮੈਂ ਇੱਥੇ ਚੱਕ ਕੇ ਲੈਣਾ, ਠੀਕ ਹੈ ਜੀ। ਆਹ ਮੇਰੀ ਵੌਇਸ ਆ ਗਈ ਆ। ਹੁਣ ਤੁਸੀਂ ਆਹ ਦੇਖੋ,
जंग है बड़ा मजेदार, रहते हैं।
ਆਹ ਦੇਖੋ, ਇਹ ਮੈਂ ਆਲਰੇਡੀ ਪਹਿਲਾਂ ਵੀਡੀਓ ਬਣਾ ਕੇ ਰੱਖੀ ਹੋਈ, ਸੌਰੀ ਆਡੀਓ ਬਣਾ ਕੇ ਰੱਖੀ ਹੋਈ ਸੀ। ਮੈਂ ਇਹਨੂੰ ਚੱਕ ਕੇ ਇੱਥੇ ਰੱਖ ਦਾਂਗਾ। ਹੁਣ ਤੁਸੀਂ ਆਪਾਂ ਇਹਨੂੰ ਪਲੇ ਕਰਦੇ ਹਾਂ, ਠੀਕ ਆ।
जंग है बड़ा मजेदार,
ਹੁਣ ਚੱਲਦਾ ਪਿਆ, ਇਹਦੇ ਤੇ ਵੀਡੀਓ ਨਹੀਂ ਚੱਲਦੀ ਵੀ। ਹੁਣ ਆਪਾਂ ਇਹਤੇ ਵੀਡੀਓ ਪਾਉਣੀ ਆ। ਆਪਾਂ ਹੁਣ ਕੀ ਕਰਾਂਗੇ, ਜਿਹੜੀ ਆਪਾਂ ਵੀਡੀਓ ਡਾਊਨਲੋਡ ਕੀਤੀ ਸੀ, ਆਪਾਂ ਉਹ ਵੀਡੀਓ ਜਿਹੜੀ ਆਪਾਂ ਇੱਥੇ ਲਿਆ ਕੇ ਇਹਦੇ ਤੇ ਲਾ ਦਾਂਗੇ। ਹੁਣ ਮੈਂ ਤੁਹਾਨੂੰ ਦਿਖਾਉਂਦਾ ਜਿਹੜੀ ਵੀਡੀਓ ਕਿੱਥੇ ਪਈ ਆ। ਆ ਰਹੀ ਹੈ ਵੀਡੀਓ ਹਨਾ। ਆਹ ਦੇਖੋ, ਇਹਨੂੰ ਚੱਕ ਕੇ ਮੈਂ ਹੁਣ ਇਹਦੇ ਤੇ ਰੱਖ ਦਾਂਗਾ। ਇਹਦਾ ਸਾਈਜ਼ ਆਪਾਂ ਥੋੜ੍ਹਾ ਜਿਹਾ ਵੱਡਾ ਕਰ ਦਾਂਗੇ।
रहते हैं जमर यहाँ प्यार।
ਆਹ ਦੇਖੋ, ਠੀਕ ਹੈ ਜੀ, ਆਹ ਰੈਡੀ ਹੋ ਗਿਆ, ਠੀਕ ਆ। ਹੁਣ ਆਪਾਂ ਅਗਲੀ ਵੀਡੀਓ ਰੈਡੀ ਇੱਕ ਹੋਰ ਇਸੀ ਤਰ੍ਹਾਂ, ਦੇਖੋ 4 ਸੈਕਿੰਡ ਦੀ ਸੀ। ਹੁਣ ਇਸੀ ਤਰ੍ਹਾਂ ਆਪਾਂ ਜਿੰਨੀਆਂ ਵੀ ਆਪਾਂ ਵੀਡੀਓ ਬਣਾਈਆਂ ਸੀ, ਆਹ ਹੋ ਗਈ, ਇੱਕ ਹੋ ਗਈ, ਆਹ ਦੋ ਹੋ ਗਈ, ਤਿੰਨ ਹੋ ਗਈ, ਇਹਨਾਂ ਤਿੰਨਾਂ ਨੂੰ ਚੱਕ ਕੇ ਮੈਂ ਆਪਣੇ ਐਡੀਟਿੰਗ ਸੌਫਟਵੇਅਰ ਦੇ ਵਿੱਚ ਲਿਆਉਣਾ ਜੀ। ਲਿਆਉਣ ਤੋਂ ਬਾਅਦ ਮੈਂ ਇਹਨਾਂ ਤਿੰਨਾਂ ਨੂੰ ਮੈਂ ਫਿਰ ਐਡੀਟਿੰਗ ਨੂੰ ਟਾਈਮਲਾਈਨ ਦੇ ਉੱਤੇ ਰੱਖ ਦਿੰਦਾ ਵਾਂ। ਜੇ ਤੁਸੀਂ ਕਹੋਗੇ ਮੈਂ ਤਾਂ ਕੰਪਿਊਟਰ ਦੇ ਉੱਤੇ ਕਰਦਾ ਪਿਆ ਵਾਂ, ਮੋਬਾਈਲ ਦੇ ਉੱਤੇ ਵੀ ਸੇਮ ਹੀ ਇਸੀ ਤਰ੍ਹਾਂ ਹੀ ਕਰਨਾ ਵਾ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਜੇ ਤੁਸੀਂ ਕਹਿੰਦੇ ਹੋ ਵੀ VN video editor ਦੇ ਵਿੱਚ ਮੈਂ ਤੁਹਾਨੂੰ ਬਣਾ ਕੇ ਦਿਖਾਵਾਂ, ਮੈਂ ਤੁਹਾਨੂੰ VN video editor ਦੇ ਵਿੱਚ ਵੀ ਤੁਹਾਨੂੰ ਬਣਾ ਕੇ ਦਿਖਾ ਦਾਂਗਾ ਮੋਬਾਈਲ ਫੋਨ ਦੇ ਉੱਤੋਂ। ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ, ਮੈਂ ਤੁਹਾਨੂੰ ਉੱਤੇ ਵੀ ਬਣਾਉਣਾ ਸਿਖਾ ਦਾਂਗਾ। ਤੁਸੀਂ ਕੀ ਕਰੋ, ਆਹ ਦੇਖੋ ਤੁਸੀਂ ਹਨਾ, ਇਹ ਤੁਸੀਂ ਇੱਥੇ ਕਲਿੱਕ ਕਰਨਾ, ਇਹਨੂੰ ਇਹਦਾ ਸਾਈਜ਼ ਜਿਹੜਾ ਥੋੜ੍ਹਾ ਜਿਹਾ ਵੱਡਾ ਕਰ ਦੇਣਾ, ਇਹਦਾ ਸਾਈਜ਼ ਵੱਡਾ ਕਰਤਾ। ਹੁਣ ਆਪਾਂ ਇਹਦਾ ਸਾਈਜ਼ ਵੀ ਵੱਡਾ ਕਰ ਦਾਂਗੇ। ਸਾਰੀ ਵੀਡੀਓ ਦਾ ਆਪਾਂ ਸਾਈਜ਼ ਆ ਜਿਹੜਾ ਥੋੜ੍ਹਾ ਥੋੜ੍ਹਾ ਆਪਾਂ ਵੱਡਾ ਕਰ ਦਾਂਗੇ, ਠੀਕ ਹੈ ਜੀ। ਆਹ ਦੇਖੋ, ਆਹ ਵੀਡੀਓ ਦਾ ਵੀ ਸਾਈਜ਼ ਵੱਡਾ ਹੋ ਗਿਆ। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਣਾ ਜੀ, ਪਲੀਜ਼ ਦੇਖੋ ਹੁਣ ਕਿੰਨੀ ਸੋਹਣੀ
जंग है बड़ा मजेदार, रहते हैं जमर यहाँ प्यार प्यार।
ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਆ।
शेर दहाड़ता है, राजा हूँ मैं।
ਹੁਣ ਦੇਖੋ ਕਿੰਨੀ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਗਈ ਹੈ ਨਾ। ਬੱਚੇ ਇਹ ਵੀਡੀਓ ਨੂੰ ਕਿਉਂ ਨਹੀਂ ਦੇਖਣਗੇ? ਇਹ ਵੀਡੀਓ ਨੂੰ ਬੱਚੇ 101% ਦੇਖਣਗੇ, ਕਿਉਂਕਿ ਸੋਹਣੀ ਬਹੁਤ ਬਣੀ, ਮੈਨੂੰ ਆਪ ਨੂੰ ਬਹੁਤ ਸੋਹਣੀ ਲੱਗੀ ਜਾਂਦੀ ਹੈ ਵੀ ਮੇਰਾ ਜੀ ਕਰਦਾ ਵੀ ਮੈਂ ਬਾਰ-ਬਾਰ ਦੇਖੀ ਜਾਵਾਂ ਇਹ ਚੀਜ਼ ਨੂੰ, ਠੀਕ ਆ। ਹੁਣ ਤੁਸੀਂ ਕੀ ਕਰਨਾ, ਜਿਹੜਾ ਅਗਲਾ ਪੁਆਇੰਟ ਆ, ਹੁਣ ਮੈਂ ਤੁਹਾਨੂੰ ਬਣਾ ਕੇ ਇਹਨੂੰ ਤੁਸੀਂ ਐਕਸਪੋਰਟ ਕਰ ਲੈਣਾ। ਇਹਨੂੰ ਮੈਂ ਹੁਣ ਐਕਸਪੋਰਟ ਕਰ ਲੈਣਾ, ਠੀਕ ਆ। ਐਕਸਪੋਰਟ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਵਾਂ। ਹੁਣ ਵੀਡੀਓ ਨੂੰ ਦੇਖੋ, ਮੈਂ ਐਕਸਪੋਰਟ ਕਰ ਲਿਆ ਜੀ। ਐਕਸਪੋਰਟ ਕਰਨ ਤੋਂ ਬਾਅਦ ਜਿਹੜੀ ਮੇਰੀ ਵੀਡੀਓ ਉਹ ਕੁਛ ਇਦਾਂ ਦੀ ਬਣੀ ਆ, ਮੈਂ ਤੁਹਾਨੂੰ ਦਿਖਾਉਣਾ। ਤੁਸੀਂ ਮੇਰੀ ਵੀਡੀਓ ਦੇਖੋ ਜਿਹੜੀ ਹੁਣ ਮੇਰੀ ਹੁਣ ਬਣੀ ਆ, ਮੇਰੀ ਵੀਡੀਓ ਕੁਛ ਇਸ ਤਰ੍ਹਾਂ ਦੀ ਬਣੀ ਆ, ਦੇਖੋ।
शेर दहाड़ता है, राजा हूँ मैं। हाथी चलता है धीरे से, सच है चीर डाल से डाल पर जंगल में धमा।
ਦੇਖੋ ਕਿੰਨੀ ਸੋਹਣੀ ਵੀਡੀਓ ਬਣ ਗਈ। ਤੁਸੀਂ ਸੱਚ ਦੱਸਿਓ, ਤੁਹਾਨੂੰ ਸੋਹਣੀ ਲੱਗੀ ਨਾ ਵੀਡੀਓ? ਤੁਹਾਨੂੰ 101% ਵਧੀਆ ਲੱਗੀ ਹੋਊਗੀ। ਤੁਸੀਂ ਦੇਖੋ, ਇਹਦੇ ਵਿੱਚ ਨਾ ਤਾਂ ਤੁਹਾਡਾ ਫੇਸ ਆਇਆ ਹੈਗਾ, ਨਾ ਤੁਹਾਡੀ ਵੌਇਸ ਆਈ ਹੈਗੀ। ਤੁਸੀਂ ਸਿਰਫ ਕੀ ਕੀਤਾ, ਤੁਹਾਡੀ ਮਿਹਨਤ ਆ ਜਿਹੜੀ ਅੱਧੇ ਘੰਟੇ 1 ਘੰਟੇ ਦੀ ਮਿਹਨਤ ਆ, ਤੁਸੀਂ 1 ਘੰਟੇ ਦੇ ਵਿੱਚ ਘੱਟੋ ਘੱਟ ਤੁਸੀਂ 2 ਜਾਂ 3 ਵੀਡੀਓ ਤੁਸੀਂ ਬਣਾ ਲਓਗੇ 5-5 ਮਿੰਟ ਦੀਆਂ। ਸਿਰਫ 1 ਘੰਟਾ ਲੱਗਣਾ, 1 ਘੰਟੇ ਦੇ ਵਿੱਚ ਤੁਸੀਂ 5-3 ਵੀਡੀਓ ਆਰਾਮ ਨਾਲ ਬਣਾ ਲਓਗੇ 5-5 ਮਿੰਟ ਦੀਆਂ। ਇੱਦਾਂ ਦੀ ਬਣਾ ਕੇ ਤੁਸੀਂ ਇੱਕ ਬੱਚਿਆਂ ਦਾ ਕਾਰਟੂਨ ਵਾਲਾ ਚੈਨਲ ਬਣਾ ਲਓ ਤੇ ਉਹਦੇ 'ਤੇ ਅਪਲੋਡ ਕਰੋ। ਇਹਦੇ 'ਤੇ ਦੇਖਿਓ ਤੁਹਾਡੀ ਵੀਡੀਓ ਰਾਤੋਂ ਰਾਤ, ਰਾਤੋਂ ਰਾਤ ਵਾਇਰਲ ਹੋਣਗੀਆਂ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਜਿਹੜੀ ਮੈਂ ਤੁਹਾਨੂੰ ਐਡੀਟਿੰਗ ਦੱਸੀ ਸੀ ਜੀ, ਇਹ ਮੈਂ ਤੁਹਾਨੂੰ ਇੱਥੇ ਦੱਸੀ ਸੀ ਸਿਰਫ ਮਤਲਬ ਵੀ ਕੰਪਿਊਟਰ ਦੇ ਉੱਤੇ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਤਾਂ ਇਹਦੇ ਵਾਸਤੇ ਇੱਕ ਅਲੱਗ ਤੋਂ ਮਤਲਬ ਮੋਬਾਈਲ ਫੋਨ ਦੇ ਵਿੱਚ ਦੱਸਾਂ, ਮੈਂ ਮੋਬਾਈਲ ਫੋਨ 'ਤੇ ਇਹਦੀ ਐਡੀਟਿੰਗ ਤੁਸੀਂ ਕਿਵੇਂ ਕਰ ਸਕਦੇ ਹੋ। ਸੋ ਤੁਸੀਂ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ ਜੀ, ਤੇ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਇੱਕ ਮੋਬਾਈਲ ਫੋਨ ਦੇ ਉੱਤੇ ਵੀ ਇੱਕ ਅਲੱਗ ਤੋਂ ਟਿਊਟੋਰੀਅਲ ਬਣਾ ਕੇ ਤੁਹਾਡੇ ਸਾਰੇ ਵਾਸਤੇ ਲੈ ਕੇ ਆ ਜਾਵਾਂਗਾ, ਜਿਹਦੇ ਨਾਲ ਵੀ ਤੁਹਾਨੂੰ ਬਹੁਤ ਸਹੀ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ। ਸੋ ਇਸ ਟੌਪਿਕ 'ਤੇ ਤੁਸੀਂ ਕੰਮ ਕਰ ਸਕਦੇ ਹੋ। ਇਹਦੇ ਵਿੱਚ ਸਿਰਫ ਮਿਹਨਤ ਆ ਤੁਹਾਡੀ, ਨਾ ਤੁਹਾਡਾ ਫੇਸ ਹੈਗਾ ਨਾ ਤੁਹਾਡੀ ਵਾਇਸ ਹੈਗੀ, ਤੇ ਇੱਥੋਂ ਤੁਸੀਂ ਇਨਕਮ ਕਰਨੀ ਬਹੁਤ ਹੀ ਵਧੀਆ ਤੁਸੀਂ ਸ਼ੁਰੂ ਕਰ ਦੋਗੇ ਜੀ। ਸੋ ਇਸ ਵੀਡੀਓ ਦੇ ਰਿਗਾਰਡਿੰਗ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। 15 ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਨਾ ਆਫਲਾਈਨ ਇੱਕ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ, ਜਿਹਦੇ ਵਿੱਚ ਨਾ ਮੈਂ ਤੁਹਾਨੂੰ ਇਸੀ ਤਰ੍ਹਾਂ ਦੀ ਜਿੱਦਾਂ ਦੀ ਹੁਣ ਤੁਸੀਂ ਵੀਡੀਓ ਬਣਾਈ ਆ, ਮੈਂ ਤੁਹਾਨੂੰ ਉਹਦੇ ਵਿੱਚ ਦੱਸਾਂਗਾ ਵੀ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਕਿਵੇਂ ਬਣਾ ਸਕਦੇ ਹੋ, ਐਡਿਟ ਕਿਵੇਂ ਕਰਨੀ ਹੈ, ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ। ਉਹਦੇ ਵਿੱਚ ਮੈਂ ਤੁਹਾਨੂੰ 4 ਕੰਮ ਨੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕੰਮ ਆਉਣਗੇ, ਉਹ ਸਿਖਾਵਾਂਗਾ, ਪ੍ਰੈਕਟੀਕਲ ਕਰਕੇ ਦਿਖਾਵਾਂਗਾ ਤੁਹਾਡੇ ਸਾਹਮਣੇ। ਯਾਨੀ ਕਿ ਜਿਵੇਂ ਕਿ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਤੁਸੀਂ ਥੰਬਨੇਲ ਕਿਵੇਂ ਬਣਾਉਣਾ ਵਾ, ਤੇ ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਜਿਹੜੀ ਵੀਡੀਓ ਤੁਹਾਡੀ ਰਾਤੋਂ ਰਾਤ ਜਾਂ 4-5 ਦਿਨ ਦੇ ਵਿੱਚ ਵਾਇਰਲ ਹੋ ਜੇ ਤੇ ਤੁਸੀਂ ਮਹੀਨੇ ਦੇ ਵਿੱਚ ਹੀ ਤੁਸੀਂ ਵਧੀਆ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ। 15 ਮਾਰਚ ਤੋਂ ਬਾਅਦ ਇਹ ਲਾਈਵ ਜਿਹੜੀ ਮੇਰੀ ਆਫਲਾਈਨ ਵਰਕਸ਼ਾਪ ਆ ਇਹ ਸ਼ੁਰੂ ਹੋਵੇਗੀ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰ ਲੈਂਦੇ ਹੋ, ਤੁਹਾਨੂੰ ਮੈਂ ਗਰੰਟੀ ਦਿੰਦਾ, 101% ਲਿਖ ਕੇ ਦਿੰਦਾ, ਤੁਸੀਂ ਮਹੀਨੇ ਦੇ ਵਿੱਚ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਕਿਉਂਕਿ ਜਿਹੜੇ ਉਹ ਚਾਰ ਮੇਨ ਚੀਜ਼ਾਂ ਮੈਂ ਤੁਹਾਨੂੰ ਸਿਖਾਉਣੀਆਂ ਨੇ, ਸਕਿੱਲਾਂ ਸਿਖਾਉਣੀਆਂ ਨੇ, ਉਹ ਤੁਹਾਨੂੰ ਹਰ ਇੱਕ ਥਾਂ ਤੁਹਾਡੀ ਸਾਰੀ ਜ਼ਿੰਦਗੀ ਉਹ ਕੰਮ ਆਉਣਗੀਆਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ